ਬਾਲੀਵੁੱਡ ਵਿੱਚ ਹੀ-ਮੈਨ ਦੇ ਤਖੱਲਸ ਨਾਲ ਮਸ਼ਹੂਰ ਹੋਏ ਪੰਜਾਬ ਦੇ ਜੰਮਪਲ ਧਰਮ ਸਿੰਘ ਦਿਓਲ ਉਰਫ ਧਰਮਿੰਦਰ ਦੀ ਸਿਹਤਯਾਬੀ ਲਈ ਅੱਜ ਹਰ ਕੋਈ ਦੁਆ ਕਰ ਰਿਹਾ ਹੈ। ਬਾਲੀਵੁੱਡ ਦੇ ਹੀ-ਮੈਨ ਵਜੋਂ ਜਾਣੇ ਜਾਂਦੇ ਧਰਮਿੰਦਰ ਨੇ ਪੰਜ ਦਹਾਕਿਆਂ ਦੇ ਆਪਣੇ ਕਰੀਅਰ ਵਿੱਚ ਤਿੰਨ ਸੌ ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ। ਧਰਮਿੰਦਰ ਦਾ ਜਨਮ ਪੰਜਾਬ ਦੇ ਲੁਧਿਆਣਾ ਖੇਤਰ ਦੇ ਸਾਹਨੇਵਾਲ ਵਿਖੇ ਹੋਇਆ ਸੀ।
Zee Punjab Haryana Himachal ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰੋਹਿਤ ਬੰਸਲ ਪੱਕਾ। ਇਸ ਵਕਤ ਅਸੀਂ ਖੜੇ ਹੋਏ ਹਾਂ ਸਾਹਨੇਵਾਲ ਦੇ ਵਿੱਚ, ਜਿੱਥੇ ਜਨਮ ਹੋਇਆ ਉੱਨੀ ਸੌ ਪੈਂਤੀ ਦੇ ਵਿੱਚ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਧਰਮਿੰਦਰ ਸਿੰਘ ਦਿਓਲ, ਜਿਸ ਨੂੰ ਪਿਆਰ ਦੇ ਨਾਲ ਹੀ-ਮੈਨ ਜਾਂ ਸਟੰਟਮੈਨ ਆਫ ਬਾਲੀਵੁੱਡ ਵੀ ਕਹਿ ਦਿੱਤਾ ਜਾਂਦਾ ਹੈਗਾ। ਕਿਸ ਤਰੀਕੇ ਦੇ ਨਾਲ ਬਚਪਨ ਇਹਨਾਂ ਗਲੀਆਂ ਦੇ ਵਿੱਚ ਬੀਤਿਆ, ਕਿਸ ਜਗ੍ਹਾ ਤੋਂ ਧਰਮਿੰਦਰ ਜੀ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਔਰ ਕਿਸ ਤਰੀਕੇ ਦੇ ਨਾਲ ਧਰਮਿੰਦਰ ਬਣ ਗਏ ਸੁਪਰਸਟਾਰ, ਨਜ਼ਰ ਮਾਰਾਂਗੇ ਅੱਜ ਉਹਨਾਂ ਦੀ ਜੀਵਨ ਚਾਹ ਦੇ ਉੱਪਰ। ਬਾਲੀਵੁੱਡ ਦੇ ਹੀ-ਮੈਨ ਔਰ ਸਟੰਟਮੈਨ ਦੇ ਵਜੋਂ ਜਾਣੇ ਜਾਂਦੇ ਧਰਮਿੰਦਰ ਜੀ ਦਾ ਜਨਮ ਇਸੇ ਹੀ ਪਿੰਡ ਦੇ ਵਿੱਚ ਹੋਇਆ। ਇਹ ਹੈ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦਾ ਸਾਹਨੇਵਾਲ ਪਿੰਡ। ਇਸ ਪਿੰਡ ਦੇ ਵਿੱਚ ਹੀ ਜਿਹੜੀ ਕਹਿ ਲਈਏ ਕਿ ਸ਼ੁਰੂਆਤੀ ਪੜ੍ਹਾਈ ਹੈ ਉਹ ਧਰਮਿੰਦਰ ਜੀ ਦੇ ਵੱਲੋਂ ਆਪਣੀ ਪੂਰੀ ਕੀਤੀ ਜਾਂਦੀ ਹੈ। ਔਰ ਇਹ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋਗੇ, ਇਸੇ ਬਿਲਡਿੰਗ ਦੇ ਵਿੱਚ ਹੀ ਉਹ ਰਿਹਾ ਕਰਦੇ ਸੀ। ਹਾਲਾਂਕਿ ਉਸ ਸਮੇਂ ਪੁਰਾਣਾ ਘਰ ਹੋਇਆ ਕਰਦਾ ਸੀ, ਪਰ ਉਸ ਤੋਂ ਬਾਅਦ ਇਹ ਮਕਾਨ ਹੈ ਜਿਹੜਾ ਉਸ ਨੂੰ ਢਾਹ ਕੇ ਦੁਬਾਰਾ ਨਵਾਂ ਜਿਹੜਾ ਉਹ ਰੀਬਿਲਡ ਕਰ ਦਿੱਤਾ ਗਿਆ। ਸਾਹਮਣੇ ਤੁਸੀਂ ਇਸ ਪਾਸੇ ਦੇਖੋਗੇ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਧਰਮਿੰਦਰ ਹਾਊਸ ਹੈ ਜਿਹੜਾ ਇਸ ਘਰ ਦੇ ਬਾਹਰ ਲਿਖਿਆ ਗਿਆ, ਕਿਉਂਕਿ ਇਹ ਉਹਨਾਂ ਦਾ ਪੁਰਾਣਾ ਘਰ ਹੈ। ਔਰ ਉਹ ਪੁਰਾਣੇ ਘਰ ਦੀ ਤਸਵੀਰ ਕਿਸ ਤਰੀਕੇ ਦੇ ਨਾਲ ਸੀ ਉਹ ਵੀ ਤੁਸੀਂ ਇਸ ਜਗ੍ਹਾ ਦੇ ਉੱਪਰ ਦੇਖ ਸਕਦੇ ਹੋ। ਤਾਂ ਹੇਠਾਂ ਮਕਾਨ, ਉੱਪਰ ਚੁਬਾਰਾ ਜਿਹੜਾ ਉਹ ਬਣਾਇਆ ਗਿਆ ਸੀਗਾ ਔਰ ਹੁਣ ਇਸ ਘਰ ਨੂੰ ਢਾਹ ਕੇ ਜਿਹੜੀ ਨਵੀਂ ਬਿਲਡਿੰਗ ਹੈ ਉਹ ਇਸ ਘਰ ਦੇ ਉੱਪਰ ਤਿਆਰ ਕਰ ਦਿੱਤੀ ਗਈ ਹੈਗੀ। ਤਾਂ ਇਸੇ ਹੀ ਘਰ ਦੇ ਵਿੱਚ ਧਰਮਿੰਦਰ ਦਾ ਜਿਹੜਾ ਬਚਪਨ ਹੈਗਾ ਉਹ ਬੀਤਦਾ ਹੈਗਾ। ਇਸੇ ਹੀ ਘਰ ਦੇ ਵਿੱਚ ਰਹਿ ਕੇ ਉਹਨਾਂ ਦੇ ਵੱਲੋਂ ਜਿਹੜਾ ਇੱਕ ਐਕਟਰ ਬਣਨ ਦਾ ਸੁਪਨਾ ਸੀਗਾ ਉਹ ਬੁਣਿਆ ਗਿਆ ਔਰ ਇਸੇ ਹੀ ਘਰ ਤੋਂ ਉਹ ਆਪਣੀ ਮੁੰਬਈ ਦੇ ਲਈ ਜਿਹੜੀ ਪਹਿਲੀ ਉਡਾਨ ਹੈ ਉਹ ਭਰਦੇ ਨੇ। ਤਾਂ ਇਹ ਤਸਵੀਰਾਂ ਉਸ ਘਰ ਦੇ ਬਾਹਰ ਦੀਆਂ ਨੇ ਜਿਸ ਘਰ ਦੇ ਵਿੱਚ ਧਰਮਿੰਦਰ ਦਾ ਜਨਮ ਹੁੰਦਾ ਹੈਗਾ, ਜਿਸ ਘਰ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਬਚਪਨ ਦੇ ਦਿਨ ਬਿਤਾਏ ਜਾਂਦੇ ਨੇ, ਜਿਸ ਘਰ ਦੇ ਵਿੱਚ ਰਹਿ ਕੇ ਉਹਨਾਂ ਦੇ ਵੱਲੋਂ ਇਹ ਸੁਪਨਾ ਬੀਜਿਆ ਗਿਆ ਕਿ ਉਹ ਇੱਕ ਐਕਟਰ ਬਣਨਾ ਚਾਹੁੰਦੇ ਨੇ। ਔਰ ਇਸੇ ਘਰ ਦੇ ਵਿੱਚੋਂ ਹੀ ਉਹਨਾਂ ਦੇ ਵੱਲੋਂ ਜਿਹੜੀ ਇੱਕ ਚਿੱਠੀ ਸੀ ਉਹ ਇੱਕ ਫਿਲਮ ਪੱਤਰਕਾਰ ਦੇ ਵਿੱਚੋਂ ਕਹਿ ਲਈਏ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਟੈਲੈਂਟ ਹੰਟ ਨਾਮ ਦਾ ਇੱਕ ਜਿਹੜੀ ਇੱਕ ਕੰਪਨੀ ਹੈ ਜਾਂ ਇੱਕ ਏਜੰਸੀ ਹੈ ਜਿਸ ਦੇ ਵੱਲੋਂ ਨਵੇਂ ਐਕਟਰਾਂ ਦੀ ਜ਼ਰੂਰਤ ਹੈ, ਔਰ ਇਸੇ ਘਰ ਦੇ ਵਿੱਚੋਂ ਹੀ ਉਹ ਚਿੱਠੀ ਹੈ ਜਿਹੜੀ ਉਹ ਪੋਸਟ ਕੀਤੀ ਜਾਂਦੀ ਹੈ, ਜਿਹੜੀ ਇੱਕ ਅੱਗੇ ਜਾ ਕੇ ਧਰਮਿੰਦਰ ਨੂੰ ਧਰਮਿੰਦਰ ਸਿੰਘ ਦਿਓਲ ਦੇ ਨਾਮ ਨਾਲ ਮਸ਼ਹੂਰ ਕਰ ਦਿੰਦੀ ਹੈ।
ਧਰਮਿੰਦਰ ਦੇ ਪਿਤਾ ਇੱਕ ਸਰਕਾਰੀ ਅਧਿਆਪਕ ਸਨ ਤੇ ਉਹ ਸਾਹਨੇਵਾਲ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ, ਉਹੀ ਜਗ੍ਹਾ ਜਿੱਥੇ ਧਰਮਿੰਦਰ ਨੇ ਵੀ ਪੜ੍ਹਾਈ ਕੀਤੀ। ਧਰਮਿੰਦਰ ਨੇ ਆਪਣੀ ਪੜ੍ਹਾਈ ਆਪਣੇ ਘਰ ਦੇ ਨੇੜੇ ਇੱਕ ਪ੍ਰਾਇਮਰੀ ਸਕੂਲ ਤੋਂ ਕੀਤੀ ਸੀ।
ਧਰਮਿੰਦਰ ਦੇ ਫਾਦਰ ਸਾਹਿਬ ਇਸੇ ਹੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ, ਜਿਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਇਸੇ ਹੀ ਸਕੂਲ ਦੇ ਵਿੱਚ ਧਰਮਿੰਦਰ ਦੇ ਵੱਲੋਂ ਆਪਣੇ ਜਿਹੜੇ ਸ਼ੁਰੂਆਤੀ ਕਲਾਸਾਂ ਸੀ ਉਹ ਸ਼ੁਰੂ ਕੀਤੀਆਂ ਗਈਆਂ ਔਰ ਉਸ ਤੋਂ ਬਾਅਦ ਉਹ ਪਿੰਡ ਦੇ ਹਾਈ ਸਕੂਲ ਦੇ ਵਿੱਚ ਸ਼ਿਫਟ ਹੋ ਗਏ। ਧਰਮਿੰਦਰ ਦੇ ਪਿਤਾ ਦੇ ਬਾਰੇ ਕਹਿੰਦੇ ਨੇ ਕਿ ਉਹ ਇਸੇ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ, ਇਸ ਕਰਕੇ ਅਕਸਰ ਉਹਨਾਂ ਦੀ ਮਾਤਾ ਜੀ ਨੂੰ ਉਹ ਕਹਿੰਦੇ ਸੀ ਕਿ ਜਾਂ ਤਾਂ ਮੇਰਾ ਸਕੂਲ ਬਦਲ ਦਿੱਤਾ ਜਾਵੇ ਤੇ ਜਾਂ ਮੈਂ ਪੜ੍ਹਾਈ ਛੱਡ ਰਿਹਾ ਗਾ, ਕਿਉਂਕਿ ਅਕਸਰ ਮੇਰੇ ਪਿਤਾ ਮੇਰੇ ਤੇ ਜ਼ਿਆਦਾ ਨਜ਼ਰ ਰੱਖਦੇ ਨੇ ਕਿ ਉਹਨਾਂ ਦੀ ਪੜ੍ਹਾਈ ਸਹੀ ਤਰੀਕੇ ਦੇ ਨਾਲ ਹੋ ਸਕੇ। ਔਰ ਇਹੀ ਉਹ ਸਕੂਲ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਸਕੂਲ ਦੇ ਵਿੱਚ ਧਰਮਿੰਦਰ ਨੇ ਸ਼ੁਰੂਆਤ ਦੇ ਵਿੱਚ ਪੜ੍ਹੇ, ਤਾਂ ਇਸੇ ਜਗ੍ਹਾ ਦੇ ਉੱਪਰ ਹੀ ਉਹ ਪਹੁੰਚਦੇ ਸੀ, ਇਸੇ ਜਗ੍ਹਾ ਦੇ ਉੱਪਰ ਹੀ ਉਹਨਾਂ ਨੇ ਆਪਣੀ ਜਿਹੜੀ ਸ਼ੁਰੂਆਤੀ ਪੜ੍ਹਾਈ ਦਾ ਆਰੰਭ ਹੈਗਾ ਉਹ ਕੀਤਾ ਹੈਗਾ। ਉਸ ਤੋਂ ਬਾਅਦ ਉਹ ਪਿੰਡ ਦੇ ਹੀ ਹਾਈ ਸਕੂਲ ਦੇ ਵਿੱਚ ਸ਼ਿਫਟ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਬੰਬੇ ਚਲੇ ਜਾਂਦੇ ਨੇ ਆਪਣੀ ਐਕਟਿੰਗ ਦਾ ਸੁਪਨਾ ਪੂਰਾ ਕਰਨ ਦੇ ਲਈ।
ਧਰਮਿੰਦਰ ਨੂੰ ਪੜ੍ਹਾਈ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਹਮੇਸ਼ਾ ਇੱਕ ਅਦਾਕਾਰ ਬਣਨਾ ਚਾਹੁੰਦੇ ਸੀ। ਇਸ ਦੇ ਨਾਲ ਹੀ ਉਹ ਅਕਸਰ ਆਪਣੀ ਮਾਂ ਨੂੰ ਸ਼ਿਕਾਇਤ ਕਰਦੇ ਸੀ ਕਿ ਮੇਰਾ ਸਕੂਲ ਬਦਲ ਦਿਓ, ਕਿਉਂਕਿ ਮੇਰੇ ਪਿਤਾ ਹਮੇਸ਼ਾ ਮੇਰਾ ਧਿਆਨ ਰੱਖਦੇ ਨੇ, ਨਹੀਂ ਤਾਂ ਮੈਂ ਆਪਣੀ ਪੜ੍ਹਾਈ ਛੱਡ ਦੇਵਾਂਗਾ। ਪਰ ਉਹਨਾਂ ਆਪਣੀ ਪੜ੍ਹਾਈ ਜਾਰੀ ਰੱਖੀ ਅਤੇ ਫਿਰ ਪਿੰਡ ਦੇ ਹਾਈ ਸਕੂਲ ਦੇ ਵਿੱਚ ਚਲੇ ਗਏ, ਜਿੱਥੇ ਉਹਨਾਂ ਦਾ ਨਾਮ ਅਜੇ ਵੀ ਸਕੂਲ ਦੇ ਸਟਾਰ ਵਿਦਿਆਰਥੀਆਂ ਦੇ ਵਿੱਚ ਸੂਚੀਬੱਧ ਹੈ। ਅੱਜ ਵੀ ਸਕੂਲ ਨੇ ਉਹਨਾਂ ਦਾ ਪੂਰਾ ਰਿਕਾਰਡ ਅਤੇ ਇਸ ਦੇ ਨਾਲ ਉਹ ਕਮਰਾ ਸੰਭਾਲ ਕੇ ਰੱਖਿਆ ਹੈ ਜਿਸ ਦੇ ਵਿੱਚ ਧਰਮਿੰਦਰ ਪੜ੍ਹਦੇ ਸਨ।
ਇਸ ਵਕਤ ਸਕੂਲ ਦੇ ਅੰਦਰ ਮੈਂ ਉਸ ਜਗ੍ਹਾ ਦੇ ਉੱਪਰ ਖੜਾ ਹੋਇਆਗਾ ਜਿਸ ਜਗ੍ਹਾ ਦੇ ਉੱਪਰ ਸਕੂਲ ਦੇ ਚਮਕਦੇ ਸਿਤਾਰਿਆਂ ਦੇ ਨਾਮ ਲਿਖੇ ਹੋਏ ਨੇ, ਔਰ ਚਮਕਦੇ ਸਿਤਾਰਿਆਂ ਦਾ ਜ਼ਿਕਰ ਹੋਵੇ ਔਰ ਧਰਮਿੰਦਰ ਦਾ ਜ਼ਿਕਰ ਨਾ ਹੋਵੇ, ਇਹ ਕਿਵੇਂ ਹੋ ਸਕਦਾ? ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਪਾਸੇ ਲਿਖਿਆ ਹੋਇਆ ਹੈ ਸਰਕਾਰੀ senior secondary smart school Sahnewal ਦੇ ਚਮਕਦੇ ਸਿਤਾਰੇ, ਔਰ ਚਮਕਦੇ ਸਿਤਾਰਿਆਂ ਦੇ ਵਿੱਚੋਂ ਜੇਕਰ ਅਸੀਂ ਦੇਖੀਏ ਤਾਂ ਸਭ ਤੋਂ ਪਹਿਲਾ ਨਾਮ ਜੋ ਆ ਰਿਹਾ ਹੈਗਾ ਉਹ ਹੈ ਧਰਮਿੰਦਰ ਦਿਓਲ, ਔਰ ਉਸ ਤੋਂ ਅੱਗੇ ਉਹਨਾਂ ਦੇ ਪਿਤਾ ਜੀ ਦਾ ਨਾਮ ਸ਼੍ਰੀ ਕੇਵਲ ਕ੍ਰਿਸ਼ਨ। ਔਰ ਉਹ ਇਹ ਜਿਹੜੇ ਸਕੂਲ ਦੇ ਵਿੱਚ ਪੜ੍ਹਾਈ ਦਾ ਸਮਾਂ ਉੱਨੀ ਸੌ ਪਚਵੰਜਾ, ਔਰ ਇਸ ਪਾਸੇ ਤੁਸੀਂ ਪੜ੍ਹੋਗੇ ਤਾਂ ਸੁਭਾਵਿਕ ਤੌਰ ਤੇ ਫਿਲਮੀ ਸੁਪਰਸਟਾਰ ਮੁੰਬਈ। ਤਾਂ ਇਹ ਤੁਸੀਂ ਅਨੁਮਾਨ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਧਰਮਿੰਦਰ ਨੇ ਹਾਈ ਸਕੂਲ ਦੀ ਸਟੱਡੀ ਹੈ ਉਹ ਪਿੰਡ ਦੇ ਇਸੇ ਸਕੂਲ ਤੋਂ ਪ੍ਰਾਪਤ ਕੀਤੀ ਹੈ, ਔਰ ਇਸ ਦੀ ਗਵਾਹੀ ਭਰਦਾ ਮੇਰੇ ਪਿੱਛੇ ਚਮਕਦੇ ਸਿਤਾਰਿਆਂ ਦਾ ਲੱਗਿਆ ਹੋਇਆ ਉਹ ਬੋਰਡ ਕਿ ਕਿਸ ਤਰੀਕੇ ਦੇ ਨਾਲ ਧਰਮਿੰਦਰ ਦਾ ਬਚਪਨ ਜਿੱਥੇ ਇਸ ਪਿੰਡ ਦੇ ਵਿੱਚ ਬੀਤਿਆ, ਉੱਥੇ ਹੀ ਮੁੱਢਲੀ ਪੜ੍ਹਾਈ ਵੀ ਇਸੇ ਪਿੰਡ ਦੇ ਵਿੱਚੋਂ ਧਰਮਿੰਦਰ ਦੇ ਵੱਲੋਂ ਪ੍ਰਾਪਤ ਕੀਤੀ ਗਈ। ਸਾਹਨੇਵਾਲ ਦੇ ਸਰਕਾਰੀ ਹਾਈ ਸਕੂਲ ਤੋਂ ਉਚੇਰੀ ਸਿੱਖਿਆ ਉਹਨਾਂ ਨੇ ਪ੍ਰਾਪਤ ਕੀਤੀ। ਇਸ ਵਕਤ ਸਕੂਲ ਦੇ ਟੀਚਰ ਮੇਰੇ ਨਾਲ ਨੇ ਜਿਹੜੇ ਇਸ ਵਕਤ ਪੜ੍ਹਾ ਰਹੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਰ, ਇਸ ਸਕੂਲ ਦੇ ਵਿੱਚ ਧਰਮਿੰਦਰ ਜੀ ਦਾ ਕਹੀਏ ਕਿ ਹਾਇਰ ਸਟੱਡੀ ਦਾ ਇੱਕ ਜਿਹੜਾ ਦੌਰ ਹੈ ਉਹ ਗੁਜ਼ਰਿਆ, ਕਿਸ ਤਰੀਕੇ ਦਾ ਉਹ ਦੌਰ ਤੁਹਾਨੂੰ ਪੁਰਾਣੇ ਟੀਚਰਸ ਤੋਂ ਪਤਾ ਲੱਗਦਾ, ਔਰ ਕਿਹੜੇ ਕਮਰਿਆਂ ਦੇ ਵਿੱਚ ਉਹ ਕੀ ਪੜ੍ਹਦੇ ਹੁੰਦੇ ਸੀ, ਕੋਈ ਤਸਵੀਰਾਂ ਕੋਈ ਯਾਦਗਾਰ ਉਹਨਾਂ ਦੀ ਹੋਵੇ?
ਬਿਲਕੁਲ, ਮੈਨੂੰ ਇਸ ਤਰ੍ਹਾਂ ਲੱਗਦਾ ਵੀ ਜਦੋਂ ਨਾ ਵੀ ਜਦੋਂ ਇਹਨਾਂ ਬੱਚਿਆਂ ਨੂੰ ਅਸੀਂ ਦੇਖਦੇ ਹਾਂ ਤਾਂ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਧਰਮਿੰਦਰ ਜੀ ਵੀ ਇਹਨਾਂ ਬੱਚਿਆਂ ਦੀ ਤਰ੍ਹਾਂ ਹੀ ਹੋਣਗੇ, ਕਿਉਂਕਿ ਸਾਡੇ ਕੋਲ ਹਰ ਸਾਲ ਹੀ ਇਸ ਇਸੇ ਉਮਰ ਦੇ ਵਿੱਚ ਇਹੋ ਜਿਹੇ ਅਜਿਹੇ ਬੱਚੇ ਆਉਂਦੇ ਨੇ।
ਤੇ ਇਸ ਤਰ੍ਹਾਂ ਦੇ ਨਾਲ ਹੀ ਉਹਨਾਂ ਦਾ ਵੀ ਇਸ ਤਰ੍ਹਾਂ ਹੀ ਸ਼ਰਾਰਤਾਂ ਕਰਦੇ ਹੋਣਗੇ। ਤੇ ਸਾਡੇ ਇਹ ਪੁਰਾਣੀ ਬਿਲਡਿੰਗ ਆ ਤੇ ਇੱਕ ਰੂਮ ਹਜੇ ਵੀ ਅਜਿਹਾ ਵਾ ਵੀ ਜਿਹਦੇ ਵਿੱਚ ਧਰਮਿੰਦਰ ਜੀ ਬੈਠ ਕੇ ਉਹਨਾਂ ਬੈਂਚਾਂ ਦੇ ਉੱਤੇ ਜਾਂ ਉਹਨਾਂ ਦੇ ਉੱਤੇ ਬੈਠਿਆ ਕਰਨਗੇ। ਤੇ ਇਹ ਜਿਹੜਾ ਮੇਰੇ ਨਾਲ ਤੁਸੀਂ ਇੱਕ ਰੂਮ ਦੇਖ ਰਹੇ ਹੋ, ਇਹ ਉਹੀ ਰੂਮ ਆ ਜਿੱਥੇ ਬੈਠ ਕੇ ਧਰਮਿੰਦਰ ਜੀ ਪੜ੍ਹਿਆ ਕਰਦੇ ਸੀ। ਤੇ ਅੱਜ ਵੀ ਅਸੀਂ ਉਹਨੂੰ ਐਜ਼ it is ਉਹੀ ਆ ਬਿਲਡਿੰਗ ਆ, ਤੇ ਉਹਦੀਆਂ ਲੰਮੀ ਲੰਮੀਆਂ ਉਹਦੀਆਂ ਜਿਹੜੀਆਂ ਦੀਵਾਰਾਂ ਨੇ ਉਹ ਸਾਰੀਆਂ ਹੀ ਬਹੁਤ ਉੱਚੀਆਂ ਨੇ, ਬਹੁਤ ਵੱਡੀ ਬਿਲਡਿੰਗ ਆ ਤੇ ਪੁਰਾਣੀ ਹੀ ਬਿਲਡਿੰਗ ਆ।
ਤਾਂ ਇਹ ਉਹ ਕਮਰੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਸ ਕਮਰੇ ਦੀ ਕਹਿ ਲਈਏ ਕਿ ਸ਼ਰਾਰਤਾਂ ਹੁੰਦੀਆਂ ਹੋਣਗੀਆਂ, ਜਿਸ ਕਮਰੇ ਦੇ ਵਿੱਚ ਜਿਹੜੇ ਖਾਸ ਤਰੀਕੇ ਦੇ ਨਾਲ ਬਹੁਤ ਵਾਰ ਕਹੀਏ ਤਾਂ ਪੰਜਾਬ ਦੇ ਵਿੱਚ ਜਿਵੇਂ ਕਿ ਕੁੱਟ ਵੀ ਇਸੇ ਕਮਰੇ 'ਚ ਪੈਂਦੀ ਹੋਏਗੀ ਤੇ ਪੜ੍ਹਾਈ ਵੀ ਇਸੇ ਕਮਰੇ 'ਚ ਹੁੰਦੀ ਹੋਏਗੀ।
ਬਿਲਕੁਲ ਜੀ ਬਿਲਕੁਲ। ਸਨ ਕਿਉਂਕਿ ਅਸੀਂ ਵੀ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ ਕਿ ਧਰਮਿੰਦਰ ਜੀ ਇਸ ਸਕੂਲ ਦੇ ਵਿੱਚ ਇੱਕ ਜਦੋਂ ਬੱਚਾ ਪੜ੍ਹਦਾ ਤਾਂ ਟੀਚਰ ਦੇ ਲਈ ਉਹ ਬੱਚਾ ਹੀ ਹੁੰਦਾ, ਤੇ ਸਾਨੂੰ ਇਸ ਤਰ੍ਹਾਂ ਆਪਦੇ ਆਪ ਨੂੰ ਬਹੁਤ ਪ੍ਰਾਊਡ ਮਹਿਸੂਸ ਹੁੰਦਾ ਕਿ ਅਸੀਂ ਉੱਥੇ ਇੱਕ ਐਜ਼ ਏ ਟੀਚਰ ਹਾਂ ਜਿੱਥੇ ਧਰਮਿੰਦਰ ਜੀ ਇੱਕ ਸਟੂਡੈਂਟ ਹੋਇਆ ਕਰਦੇ ਸੀ। ਜਦੋਂ ਇਹ ਬੱਚੇ ਸ਼ਰਾਰਤਾਂ ਕਰਦੇ ਨੇ ਤਾਂ ਆਹ ਕਮਰੇ ਦੇ ਵਿੱਚ ਆ ਕੇ ਸਾਨੂੰ ਇਸ ਤਰ੍ਹਾਂ ਦੀ ਫੀਲਿੰਗ ਆਉਂਦੀ ਆ ਕਿ ਧਰਮਿੰਦਰ ਜੀ ਅੱਜ ਵੀ ਇਹ ਉਹ ਇਸੇ ਹੀ ਤਰ੍ਹਾਂ ਵਿਚਰਦੇ ਹੋਣਗੇ, ਉਹਨਾਂ ਦਾ ਬਚਪਨ ਇੱਥੇ ਬੀਤਿਆ, ਉਹਨਾਂ ਦੀਆਂ ਯਾਦਾਂ, ਇਹ ਜਿਹੜਾ ਰੂਮ ਆ ਇਸ ਕਮਰੇ ਦੇ ਨਾਲ ਉਹਨਾਂ ਦੀਆਂ ਬਹੁਤ ਸਾਰੀਆਂ ਯਾਦਾਂ। ਬਟ ਜਿਹੜੇ ਸਾਡੇ ਇੱਥੋਂ ਹੀ ਸਾਡੇ respected teacher Ranbir Singh Rana sir ਨੇ, ਉਹਨਾਂ ਨੂੰ ਉਹਨਾਂ ਬਾਰੇ ਉਹਨਾਂ ਨੇ ਸਾਨੂੰ ਉਹਨਾਂ ਦੀ ਹਿਸਟਰੀ ਬਾਰੇ ਦੱਸਿਆ, ਤੇ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਇਹ ਵੀ ਜਾਣਕਾਰੀ ਸਾਨੂੰ ਉਹਨਾਂ ਨੂੰ ਵੀ ਉਹਨਾਂ ਦੇ ਬਜ਼ੁਰਗਾਂ ਨੇ ਦੱਸੀ, ਕਿਉਂਕਿ ਉੱਨੀ ਸੌ ਅਠਤਾਲੀ ਦੀਆਂ ਗੱਲਾਂ ਨੇ, ਆਜ਼ਾਦੀ ਤੋਂ ਇੱਕ ਸਾਲ ਬਾਅਦ ਦਾ ਸਮਾਂ, ਉੱਨੀ ਸੌ ਸੰਤਾਲੀ ਤੋਂ ਇੱਕ ਸਾਲ ਬਾਅਦ ਉੱਨੀ ਸੌ ਅਠਤਾਲੀ ਦੇ ਵਿੱਚ ਇੱਥੇ ਉਹਨਾਂ ਨੇ ਐਡਮਿਸ਼ਨ ਲਈ। ਤੇ ਆਪਾਂ ਨੂੰ ਦੇਖ ਸਕਦੇ ਹਾਂ ਕਿ ਆਜ਼ਾਦੀ ਤੋਂ ਬਾਅਦ ਦੇ ਵਿੱਚ ਹੀ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਉਦੋਂ ਤੋਂ ਹੀ ਉਹਨਾਂ ਦੀਆਂ ਯਾਦਾਂ ਇਸ ਸਾਹਨੇਵਾਲ ਦੇ ਨਾਲ ਜੁੜੀਆਂ ਨੇ।
ਪਿੱਛੇ ਤੁਸੀਂ ਦੇਖੋਗੇ ਕਿ ਸਟੂਡੈਂਟ ਕਾਫੀ ਬੈਠੇ ਨੇ, ਉਹਨਾਂ ਨਾਲ ਵੀ ਜਿਹੜੀ ਚਰਚਾ ਹੈਗੀ ਉਹ ਕਰਕੇ ਦੇਖਦੇ ਆਂਗੇ। ਤਾਂ ਰੋਟੀ ਖਾ ਲਈ ਸਾਰਿਆਂ ਨੇ? ਰੋਟੀ ਖਾ ਲਈ? ਕੀ ਨਾਮ ਹੈ?
ਜਸ਼ਨਜੀਤ ਮਹਿਰਾ ਜੀ।
ਹਾਂਜੀ, ਮਹਿਰਾ ਸਾਹਿਬ, ਧਰਮਿੰਦਰ ਜੀ ਨੂੰ ਜਾਣਦੇ ਹੋ?
ਜਸ਼ਨਜੀਤ ਮਹਿਰਾ। ਹਾਂਜੀ।
ਕਿਹੜੀ ਕਲਾਸ 'ਚ ਬੈਠੇ, ਕਿਹੜੀ ਕਲਾਸ 'ਚ ਇਸ ਟਾਈਮ ਤੁਸੀਂ?
ਅਸੀਂ ਤਾਂ ਜੀ ਛੋਟੇ ਸੀ ਉਦੋਂ।
ਅੱਛਾ, ਨਹੀਂ ਨਹੀਂ, ਹੁਣ ਕਿਹੜੀ ਕਲਾਸ 'ਚ ਹੋ?
ਉਹ ਤਾਂ ਟੈਂਥ ਜੀ, ਟੈਂਥ।
ਫਿਲਮਾਂ ਦੇਖਦੇ ਹੋ ਧਰਮਿੰਦਰ ਜੀ ਦੀਆਂ? ਕਿਹੜੀ ਕਿਹੜੀ ਦੇਖੀ ਹੋਈ ਹੈ?
ਸਾਰੇ।
ਸਾਰੀਆਂ।
ਹਾਂਜੀ।
ਤੁਹਾਡਾ ਤੁਹਾਡਾ ਕਿੰਨਾ?
ਜੀ ਹਰਸਿਮਰਨ ਸਿੰਘ।
ਕਿਹੜੀ ਕਿਹੜੀ ਫਿਲਮ ਦੇਖੀ ਹੋਈ ਹੈ?
ਜੀ ਸ਼ੋਲੇ ਫਿਲਮ ਦੇਖੀ ਆ।
ਸ਼ੋਲੇ ਦੇਖੀ ਹੈ, ਠੀਕ ਹੈ।
ਹਾਂਜੀ ਜੀ। ਜੀ ਹੋਰ ਵੀ ਕਈ ਫਿਲਮਾਂ ਦੇਖੀਆਂ ਨੇ।
ਫਿਲਮਾਂ ਦੇਖਦੇ ਹੋ।
ਹਾਂਜੀ।
ਤਾਂ ਇਹ ਉਹ ਬਚਪਨ ਹੈ ਜਿਸ ਦੇ ਵਿੱਚ ਸ਼ਰਾਰਤਾਂ ਇਸੇ ਤਰੀਕੇ ਦੇ ਨਾਲ ਧਰਮਿੰਦਰ ਜੀ ਦੀਆਂ ਗੁਜ਼ਰੀਆਂ ਹੋਣਗੀਆਂ, ਔਰ ਇਹੀ ਉਹ ਕਲਾਸਰੂਮ ਹੈ ਜਿਸ ਕਲਾਸਰੂਮ ਦੇ ਨਾਲ ਉਹਨਾਂ ਦੀਆਂ ਬਹੁਤ ਸਾਰੀਆਂ ਯਾਦਾਂ ਨੇ ਜਿਹੜੀਆਂ ਉਹ ਜੁੜੀਆਂ, ਜਿਸ ਜਗ੍ਹਾ ਤੋਂ ਧਰਮਿੰਦਰ ਜੀ ਨੇ ਆਪਣੀ ਸਕੂਲੀ ਪੜ੍ਹਾਈ ਪੂਰੀ ਕੀਤੀ।
ਇਹ ਉਹ ਸਕੂਲ ਸੀ ਜਿੱਥੋਂ ਧਰਮਿੰਦਰ ਅਕਸਰ ਸਕੂਲ ਦੇ ਪਿੱਛੇ ਸਥਿਤ ਰੇਲਵੇ ਸਟੇਸ਼ਨ ਦੀ ਪੁਲੀ ਤੇ ਜਾਂਦੇ ਸੀ ਤੇ ਉੱਥੇ ਬੈਠ ਕੇ ਰੇਲਾਂ ਨੂੰ ਵੇਖਦੇ ਸੀ। ਸ਼ਾਇਦ ਉਹ ਦਿਨ ਆਵੇਗਾ ਜਦ ਉਹਨਾਂ ਦੇ ਸੁਪਨੇ ਉਡਾਨ ਭਰਨਗੇ ਤੇ ਇਸ ਦੇ ਨਾਲ ਹੀ ਉਹ ਵੀ ਇੱਕ ਦਿਨ ਮੁੰਬਈ ਲਈ ਰਵਾਨਾ ਹੋਣਗੇ।
ਜਿਸ ਜਗ੍ਹਾ ਤੇ ਮੈਂ ਖੜਾ ਹੋਇਆ, ਇਹ ਰੇਲਵੇ ਦੀ ਲਾਈਨ ਆ ਔਰ ਰੇਲਵੇ ਦੇ ਨਾਲ ਦੀ ਬਿਲਕੁਲ ਇੱਕ ਪੁਲੀ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਹੇਠਲੇ ਪਾਸੇ, ਕਿਉਂਕਿ ਕਾਫੀ ਜ਼ਿਆਦਾ ਚੇਂਜਸ ਆ ਚੁੱਕੀਆਂ। ਕਿਸੇ ਸਮੇਂ ਇੱਥੋਂ ਦੀ ਇੱਕ ਕਹ ਲਈਏ ਕਿ ਨਦੀ ਜਾਂ ਇੱਕ ਕੋਈ ਪਾਣੀ ਦਾ ਜਿਹੜਾ ਵਹਾਅ ਹੁੰਦਾ ਸੀ ਔਰ ਇਸੇ ਜਗ੍ਹਾ ਦੇ ਉੱਪਰ ਧਰਮਿੰਦਰ ਅਕਸਰ ਬੈਠ ਜਾਇਆ ਕਰਦੇ ਸੀ। ਔਰ ਸਕੂਲ ਦੇ ਟੀਚਰ ਮੇਰੇ ਨਾਲ ਨੇ। ਸਰ, ਇੱਥੇ ਕੀ ਖਾਸ ਰਹਿੰਦਾ ਸੀਗਾ?
ਇਸ ਪੁਲੀ ਦੇ ਨਾਲ ਧਰਮਿੰਦਰ ਜੀ ਦੀਆਂ ਬਹੁਤ ਹੀ ਜ਼ਿਆਦਾ ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਨੇ। ਸਾਡੇ ਬਜ਼ੁਰਗ ਦੱਸਦੇ ਨੇ ਕਿ ਇਹ ਉਹ ਪੁਲੀ ਆ ਜਿੱਥੇ ਬੈਠ ਕੇ ਕਦੇ ਧਰਮਿੰਦਰ ਜੀ ਸੁਪਨਾ ਲਿਆ ਕਰਦੇ ਸੀ, ਤੇ ਜਦੋਂ ਟ੍ਰੇਨ ਕੋਈ ਵੀ ਜਾਂਦੀ ਸੀ ਜਾਂ ਦਿੱਲੀ ਜਾਂ ਬੰਬੇ ਨੂੰ ਜਾਂਦੀ ਸੀ ਤਾਂ ਉਹ ਟ੍ਰੇਨ ਵੱਲ ਦੇਖ ਕੇ ਕਰਦੇ ਹੁੰਦੇ ਸੀ ਕਿ ਇਸੇ ਟ੍ਰੇਨ ਦੇ ਵਿੱਚ ਇੱਕ ਦਿਨ ਮੈਂ ਜਾਵਾਂਗਾ ਤੇ ਬੰਬੇ ਜਾ ਕੇ ਸਟਾਰ ਬਣਾਂਗਾ, ਤੇ ਅੱਜ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ।
ਸਿੱਧੇ ਤੌਰ ਦੇ ਉੱਪਰ ਇਹ ਪੁਲੀ ਦੀ ਤਸਵੀਰ ਹੇਠਾਂ ਤੁਹਾਨੂੰ ਦਿਖਾਈਏ ਤਾਂ ਤੁਹਾਨੂੰ ਬਿਲਕੁਲ ਵਿਚਕਾਰ ਦੀ ਜਿਹੜਾ ਇਹ ਪਾਣੀ ਹੈ ਉਹ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ। ਤਾਂ ਜਿਹੜੀ ਕਿਉਂਕਿ ਸਟਰਕਚਰ ਕਾਫੀ ਜ਼ਿਆਦਾ ਚੀਜ਼ਾਂ ਦਾ ਚੇਂਜ ਹੋ ਚੁੱਕਾ ਹੈ, ਤਾਂ ਇਹੀ ਪੁਲੀ ਦੇ ਉੱਪਰ ਬੈਠ ਕੇ ਧਰਮਿੰਦਰ ਨੇ ਬੰਬੇ ਜਾਣ ਦਾ ਜਿਹੜਾ ਸੁਪਨਾ ਹੈਗਾ ਉਹ ਅਕਸਰ ਦੇਖਦੇ ਸੀ ਕਿ ਕਿਸੇ ਦਿਨ ਮੌਕਾ ਆਏਗਾ ਤੇ ਮੈਂ ਮੁੰਬਈ ਜਾਵਾਂਗਾ, ਔਰ ਇਸੇ ਜਗ੍ਹਾ ਦੇ ਉੱਪਰ ਹੀ ਇੱਕ ਉਡਾਰ ਹੈ ਜਿਹੜੀ ਇੱਕ ਸਟਾਰ ਦੇ ਤੌਰ ਦੇ ਉੱਪਰ ਧਰਮਿੰਦਰ ਦੀ ਸ਼ੁਰੂ ਹੁੰਦੀ ਹੈ।
ਕਦੇ ਪੁਲੀ ਤੇ, ਕਦੇ ਰੇਲਵੇ ਲਾਈਨ ਤੇ, ਕਦੇ ਸਟੇਸ਼ਨ ਤੇ ਧਰਮਿੰਦਰ ਹਮੇਸ਼ਾ ਟ੍ਰੇਨ ਵੱਲ ਘੂਰਦੇ ਰਹਿੰਦੇ, ਇਸ ਉਮੀਦ ਵਿੱਚ ਕਿ ਉਹ ਸਮਾਂ ਆਵੇਗਾ ਜਦ ਉਹ ਮੁੰਬਈ ਲਈ ਰਵਾਨਾ ਹੋਣਗੇ। ਧਰਮਿੰਦਰ ਨੇ ਅਖਬਾਰ ਵਿੱਚ ਇੱਕ ਇਸ਼ਤਿਹਾਰ ਪੜ੍ਹਿਆ ਤੇ ਆਪਣਾ ਪੂਰਾ ਬਾਇਓਡਾਟਾ ਇੱਕ ਆਪਣੀ ਫੋਟੋ ਦੇ ਨਾਲ ਮੁੰਬਈ ਭੇਜਿਆ। ਇਹ ਉਹਨਾਂ ਦੀ ਕਿਸਮਤ ਵਿੱਚ ਇੱਕ ਨਵਾਂ ਮੋੜ ਸੀ। ਉਹਨਾਂ ਨੂੰ ਮੁੰਬਈ ਨੇ ਚੁਣਿਆ, ਜਿਸ ਤੋਂ ਬਾਅਦ ਉਹਨਾਂ ਦੇ ਪਿਤਾ ਉਹਨਾਂ ਨੂੰ ਮੁੰਬਈ ਭੇਜਣ ਲਈ ਸਹਿਮਤ ਹੋ ਗਏ। ਉਹੀ ਰੇਲ ਗੱਡੀ ਜਿਸ ਨੂੰ ਧਰਮਿੰਦਰ ਅਕਸਰ ਵੇਖਦੇ ਸਨ, ਹੁਣ ਉਹ ਸਮਾਂ ਆ ਗਿਆ ਸੀ ਜਦੋਂ ਰੇਲ ਗੱਡੀ ਰਾਹੀਂ ਰਵਾਨਾ ਹੋਣ ਵਾਲੇ ਸੀ ਤੇ ਸਾਹਨੇਵਾਲ ਰੇਲਵੇ ਸਟੇਸ਼ਨ ਤੋਂ ਮੁੰਬਈ ਲਈ ਰੇਲ ਗੱਡੀ ਦੇ ਵਿੱਚ ਚੜ੍ਹ ਗਏ।
ਧਰਮਿੰਦਰ ਅਕਸਰ ਸਾਹਨੇਵਾਲ ਦੇ ਸਟੇਸ਼ਨ ਤੇ ਬੈਠ ਕੇ ਇੱਕ ਸੁਪਨਾ ਦੇਖਦਾ ਸੀ ਕਿ ਦਿੱਲੀ ਅਤੇ ਬੰਬੇ ਜਾਣ ਵਾਲੀਆਂ ਟ੍ਰੇਨਾਂ ਕਦੋਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਣਗੀਆਂ। ਠੀਕ ਇਸੇ ਤਰੀਕੇ ਦੇ ਨਾਲ ਇਹ ਟ੍ਰੇਨ ਦਾ ਜਿਹੜਾ ਇੱਕ ਸੁਪਨਾ ਸੀ ਉਹ ਧਰਮਿੰਦਰ ਦਾ ਬਣਿਆ ਰਹਿੰਦਾ ਸੀ ਕਿ ਕਦੇ ਉਹ ਸਮਾਂ ਆਵੇ ਕਿ ਉਹ ਵੀ ਇਸੇ ਤਰੀਕੇ ਦੇ ਨਾਲ ਬੰਬੇ ਦੇ ਲਈ, ਦਿੱਲੀ ਦੇ ਲਈ ਰਵਾਨਾ ਹੋਵੇ ਔਰ ਉੱਥੇ ਜਾ ਕੇ ਆਪਣੀ ਐਕਟਰ ਬਣਨ ਦਾ ਸੁਪਨਾ ਪੂਰਾ ਕਰ ਸਕੇ। ਔਰ ਉਸ ਦਾ ਇਹ ਸੁਪਨਾ ਪੂਰਾ ਹੁੰਦਾ ਜਦੋਂ ਉਹ ਬੰਬੇ ਤੋਂ ਇੱਕ ਚਿੱਠੀ ਉਸ ਨੂੰ ਮਿਲਦੀ ਹੈ ਜਿਸ ਦੇ ਵਿੱਚ ਉਹਨਾਂ ਦੀ ਸਿਲੈਕਸ਼ਨ ਕਰ ਲਈ ਜਾਂਦੀ ਹੈ ਕਿ ਜੋ ਨਵੇਂ ਟੈਲੈਂਟ ਕਲਾਕਾਰਾਂ ਦੀ ਖੋਜ ਕੀਤੀ ਜਾ ਰਹੀ ਹੈ ਉਸ ਲਈ ਧਰਮਿੰਦਰ ਦੀ ਚੋਣ ਹੋ ਚੁੱਕੀ ਹੈ। ਔਰ ਉਸ ਤੋਂ ਬਾਅਦ ਧਰਮਿੰਦਰ ਸ਼ੁਰੂ ਕਰਦਾ ਆਪਣਾ ਰੇਲ ਦੇ ਜ਼ਰੀਏ ਬੰਬੇ ਦਾ ਸਫ਼ਰ।
ਫਿਰ ਇੱਕ ਦਿਨ ਉਹ ਆਇਆ ਜਦੋਂ ਧਰਮਿੰਦਰ ਸਾਹਨੇਵਾਲ ਤੋਂ ਹਮੇਸ਼ਾ ਦੇ ਲਈ ਬੰਬੇ ਦੇ ਵੱਲ ਵਿਦਾ ਹੋ ਗਿਆ, ਠੀਕ ਇਸ ਟ੍ਰੇਨ ਦੀ ਤਰ੍ਹਾਂ ਆਪਣੇ ਸੁਪਨਿਆਂ ਨੂੰ ਨਾਲ ਲੈ ਕੇ ਕਿ ਕਦੇ ਉਹ ਵੀ ਇੱਕ ਵੱਡਾ ਐਕਟਰ ਬਣੇਗਾ, ਔਰ ਉਸ ਦੇ ਸੁਪਨਿਆਂ ਨੂੰ ਪ੍ਰਵਾਜ਼ ਮਿਲੀ ਔਰ ਸੁਪਨਿਆਂ ਨੂੰ ਪ੍ਰਵਾਜ਼ ਵੀ ਅਜਿਹੀ ਮਿਲੀ ਕਿ ਧਰਮਿੰਦਰ ਜੋ ਇੱਕ ਸਟਾਰ ਬਣਨ ਦੇ ਲਈ ਗਿਆ ਸੀ, ਇੱਕ ਸੁਪਰ ਸਟਾਰ ਬਣ ਕੇ ਬੰਬੇ ਹੀ ਨਹੀਂ ਬਲਕਿ ਭਾਰਤ ਦੇ ਨਾਲ ਨਾਲ ਪੂਰੀ ਦੁਨੀਆ ਦੇ ਉੱਪਰ ਉਸ ਨੇ ਆਪਣੀ ਐਕਟਿੰਗ ਦਾ ਲੋਹਾ ਮਨਵਾਇਆ। ਅਕਸਰ ਕਿਹਾ ਜਾਂਦਾ ਕਿ ਧਰਮਿੰਦਰ ਇਸੇ ਸਟੇਸ਼ਨ ਤੇ ਬੈਠ ਕੇ ਉਡੀਕ ਕਰਦਾ ਸੀ ਕਿ ਕਦੇ ਉਸ ਦੀ ਵਾਰੀ ਵੀ ਆਏਗੀ। ਬਹੁਤ ਸਾਰੀਆਂ ਟ੍ਰੇਨਾਂ ਉਸ ਨੇ ਬੰਬੇ ਨੂੰ ਜਾਂਦੀਆਂ ਹੋਈਆਂ ਦੇਖੀਆਂ, ਬਹੁਤ ਸਾਰੀਆਂ ਟ੍ਰੇਨਾਂ ਉਸ ਨੇ ਦਿੱਲੀ ਨੂੰ ਜਾਂਦੀਆਂ ਹੋਈਆਂ ਦੇਖੀਆਂ। ਠੀਕ ਇਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਇਹ ਟ੍ਰੇਨ ਲੰਘ ਰਹੀ ਹੈ, ਤਾਂ ਧਰਮਿੰਦਰ ਨੂੰ ਵੀ ਲੱਗਦਾ ਸੀ ਕਿ ਇੱਕ ਦਿਨ ਉਸ ਦਾ ਜ਼ਰੂਰ ਆਉਣਾ ਹੈ ਜਿਸ ਦਿਨ ਕੋਈ ਟ੍ਰੇਨ ਇਸ ਜਗ੍ਹਾ ਦੇ ਉੱਪਰ ਰੁਕੇਗੀ ਔਰ ਉਸ ਦਾ ਜਿਹੜਾ ਇੱਕ ਬੰਬੇ ਦਾ ਸਫ਼ਰ ਹੈ ਉਹ ਸ਼ੁਰੂ ਹੋਏਗਾ। ਪਰ ਉਹ ਵਾਰੀ ਆਉਂਦੇ ਆਉਂਦੇ ਕਾਫੀ ਸਮਾਂ ਲੱਗ ਜਾਂਦਾ ਹੈ। ਜਦੋਂ ਇੱਕ ਚਿੱਠੀ ਉਹਨਾਂ ਦੇ ਵੱਲੋਂ ਬੰਬੇ ਭੇਜੀ ਜਾਂਦੀ ਹੈ ਔਰ ਉਸ ਚਿੱਠੀ ਦਾ ਜਵਾਬ ਆਉਂਦਾ ਹੈ, ਤਾਂ ਉਸ ਚਿੱਠੀ ਦੇ ਜਵਾਬ ਦੇ ਵਿੱਚ ਧਰਮਿੰਦਰ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਬੰਬੇ ਜਾਣ ਦਾ ਹੁਣ ਰਸਤਾ ਸਾਫ਼ ਹੋ ਚੁੱਕਾ ਹੈਗਾ ਔਰ ਇਸੇ ਸਟੇਸ਼ਨ ਦੇ ਉੱਪਰ ਹੀ ਧਰਮਿੰਦਰ ਦੇ ਵੱਲੋਂ ਬੰਬੇ ਜਾਣ ਦੇ ਲਈ ਜਿਹੜੀ ਆਪਣੀ ਪਹਿਲੀ ਟ੍ਰੇਨ ਸੀ ਜਿਹੜੀ ਉਹ ਇਸ ਜਗ੍ਹਾ ਦੇ ਉੱਪਰੋਂ ਫੜੀ ਗਈ ਸੀ, ਜਿਸ ਦੇ ਨਾਲ ਬੰਬੇ ਦਾ ਸਫ਼ਰ ਸ਼ੁਰੂ ਕੀਤਾ। ਧਰਮਿੰਦਰ ਦੀ ਗਲੀ ਦੇ ਵਿੱਚੋਂ ਹੀ ਇੱਕ ਮਕਾਨ ਅਜਿਹਾ ਵੀ ਹੈ ਜਿਨ੍ਹਾਂ ਨੇ ਉਹਨਾਂ ਦੇ ਪਿਤਾ ਜੀ ਤੋਂ ਸਟੱਡੀ ਲਈ, ਉਸ ਤੋਂ ਬਾਅਦ ਖੁਦ ਉਸੇ ਸਕੂਲ ਦੇ ਵਿੱਚ ਪੜ੍ਹਾਇਆ ਜਿੱਥੇ ਉਹਨਾਂ ਦੇ ਪਿਤਾ ਪੜ੍ਹਾਇਆ ਕਰਦੇ ਸੀ। ਇਸ ਵਕਤ ਮਾਸਟਰ ਜੀ ਮੇਰੇ ਨਾਲ ਨੇ। ਸਰ, ਪੂਰਾ ਨਾਮ ਕੀ ਹੈ ਤੁਹਾਡਾ?
ਵੇਦ ਪ੍ਰਕਾਸ਼ ਹੈ ਜੀ ਮੇਰਾ ਪੂਰਾ ਨਾਮ।
ਵੀਰ ਪ੍ਰਕਾਸ਼ ਜੀ, ਧਰਮਿੰਦਰ ਜੀ ਨਾਲ ਕਿਸ ਤਰੀਕੇ ਦਾ ਰਿਸ਼ਤਾ ਸੀ, ਉਹਨਾਂ ਦੇ ਪਿਤਾ ਜੀ ਨਾਲ ਕਿਸ ਤਰੀਕੇ ਦਾ ਰਿਸ਼ਤਾ ਸੀ ਔਰ ਕਿਹੋ ਜਿਹਾ ਪਰਿਵਾਰ ਸੀ ਇਹ ਪੂਰਾ?
ਬਹੁਤ ਅੱਛਾ ਪਰਿਵਾਰ ਸੀ, ਉਹਨਾਂ ਸਾਰਿਆਂ ਦਾ ਆਪਸ ਵਿੱਚ ਬਹੁਤ ਪਿਆਰ ਸੀਗਾ ਜੀ, ਔਰ ਬਾਹਰ ਵੀ ਲੋਕਾਂ ਦੇ ਨਾਲ ਬਹੁਤ ਪਿਆਰ ਸੀ ਜੀ ਉਹਨਾਂ ਦਾ। ਬਹੁਤ ਨੇਕ ਸੀਗੇ, ਬਹੁਤ ਅੱਛਾ ਸੀ, ਸਾਰਾ ਪਰਿਵਾਰ ਹੀ ਬਹੁਤ ਅੱਛਾ ਸੀ।
ਔਰ ਜਿਸ ਤਰੀਕੇ ਦੇ ਨਾਲ ਤੁਸੀਂ ਪਹਿਲਾਂ ਉਹਨਾਂ ਦੇ ਪਿਤਾ ਜੀ ਕੋਲੋਂ ਪੜ੍ਹੇ, ਫਿਰ ਉਹਨਾਂ ਨੇ ਤੁਸੀਂ ਉੱਥੇ ਪੜ੍ਹਾਇਆ, ਪਿਤਾ ਜੀ ਦਾ ਕਿਸ ਤਰੀਕੇ ਦਾ ਸੁਭਾਅ ਸੀ, ਕਿਸ ਤਰੀਕੇ ਦਾ ਕੰਮ ਰਹਿੰਦਾ ਸੀ ਔਰ ਐਕਟਰ ਬਣਨ ਦੀ ਖੂਬੀ ਧਰਮਿੰਦਰ ਦੇ ਵਿੱਚ ਨਜ਼ਰ ਆਉਂਦੀ ਸੀ ਕਦੇ?
ਨਹੀਂ ਜੀ, ਬਿਲਕੁਲ ਨਹੀਂ ਨਜ਼ਰ ਆਉਂਦੀ ਸੀ, ਪਰ ਉਹਨਾਂ ਦੇ ਵਿੱਚ ਲਗਨ ਸੀ ਵੀ ਮੈਂ ਬੰਬੇ ਜਾਣਾ, ਉੱਥੇ ਪੜ੍ਹਨਾ, ਉੱਥੇ ਜਾ ਕੇ ਕੰਮ ਕਰਨਾ। ਪਿਤਾ ਜੀ ਤਾਂ ਉਹਨਾਂ ਦੇ ਮੰਨਦੇ ਨਹੀਂ ਸੀਗੇ, ਪਰ ਉਹਨਾਂ ਨੇ ਆਪਣੀ ਮਾਤਾ ਜੀ ਨੂੰ ਮਨਾ ਲਿਆ, ਉਹ ਨਾਲ ਫਿਰ ਉਹਨਾਂ ਨੇ ਉੱਥੇ ਚਲੇ ਗਏ, ਸਟੱਡੀ ਕਰ ਲਈ। ਉਹਨਾਂ ਵੱਡੀ ਗੱਲ ਤਾਂ ਇਹ ਆ ਜੀ, ਉਹਨਾਂ ਦੀ ਕਿਸਮਤ ਨੇ ਉਹਨਾਂ ਦਾ ਸਾਥ ਦਿੱਤਾ, ਉਹਨਾਂ ਦੀ ਕਿਸਮਤ ਨੇ ਬਹੁਤ ਸਾਥ ਦਿੱਤਾ, ਬਹੁਤ ਅੱਛੇ ਰਹੇ। ਉਹਨਾਂ ਦੀ ਫਿਲਮ ਆਈ ਸੀ ਫੂਲ ਔਰ ਪੱਥਰ, ਉੱਥੋਂ ਬਹੁਤ ਚੜ੍ਹ ਗਏ, ਉਹੀ ਉਹਨਾਂ ਦੇ ਸੀ। ਨਹੀਂ ਤਾਂ ਉਹ ਸਾਹਨੇ ਵਾਲਾ ਉਹਨੂੰ ਤਿਆਰ ਸੀਗਾ ਜੀ ਕਿ ਪਿਕਚਰ ਕੋਈ ਮਿਲ ਕੰਮ ਨਹੀਂ ਸੀ ਮਿਲਦਾ।
ਜਿਸ ਤਰੀਕੇ ਦੇ ਨਾਲ ਜਦੋਂ ਧਰਮਿੰਦਰ ਜੀ ਐਕਟਰ ਬਣਦੇ ਨੇ, ਉਹਨਾਂ ਦੇ ਪਿਤਾ ਜੀ ਉਸ ਸਮੇਂ ਇੱਥੇ ਹੀ ਰਹਿ ਰਹੇ ਸੀਗੇ?
ਉਹਨਾਂ ਦੇ ਪਿਤਾ ਜੀ ਇੱਥੇ ਨਹੀਂ ਸੀ, ਉਹ ਆਪਣੇ ਰਿਸ਼ਤੇਦਾਰ ਕੋਲ ਫਗਵਾੜੇ ਚਲੇ ਗਏ ਸੀ, ਹੁਕਮ ਚੰਦ ਕੋਲ।
ਠੀਕ ਹੈ, ਠੀਕ ਹੈ।
ਹਾਂਜੀ।
ਔਰ ਗਲੀ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੁੰਦਾ ਸੀ ਕਿ ਜਦੋਂ ਪਤਾ ਲੱਗਦਾ ਸੀ ਧਰਮਿੰਦਰ ਦੀ ਫਿਲਮ ਆਉਣ ਵਾਲੀ ਹੈ?
ਨਹੀਂ ਜੀ, ਆਮ ਕੋਈ ਰੁਝਾਨ ਨਹੀਂ ਸੀ ਲੋਕਾਂ ਦਾ।
ਸਾਰੇ ਬੰਦੇ ਆਪਣੇ ਕੰਮਾਂ 'ਚ ਲੱਗੇ ਹੋਏ ਨੇ।
ਔਰ
ਪਰ ਇਹ ਹੈ ਵੀ ਮਾਣ ਜ਼ਰੂਰ ਸੀ ਬਈ ਕਿੱਥੋਂ ਉੱਠ ਕੇ, ਸਾਹਨੇਵਾਲ ਤੋਂ ਉੱਠ ਕੇ ਉਹ ਬੰਦਾ ਬੰਬੇ ਗਿਆ ਔਰ ਕਿੰਨੀ ਤਰੱਕੀ ਕੀਤੀ, ਅਸਮਾਨ ਨੂੰ ਛੂਹ ਲਿਆ ਉਹਨੇ।
ਤਾਂ ਬਿਲਕੁਲ ਜਿਹੜੇ ਉਹਨਾਂ ਦੇ ਕਹੀਏ ਕਿ ਸਕੂਲ ਦੇ ਵਿੱਚ ਟੀਚਰ ਵੀ ਸੀ ਔਰ ਨਾਲ ਦੀ ਨਾਲ ਉਹਨਾਂ ਦੇ ਪਿਤਾ ਜੀ ਤੋਂ ਪੜ੍ਹੇ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਕਿ ਕਿਸ ਤਰੀਕੇ ਦੀਆਂ ਯਾਦਾਂ ਉਹਨਾਂ ਦੀਆਂ ਧਰਮਿੰਦਰ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਨੇ।
ਮੁੰਬਈ ਜਾਣ ਤੋਂ ਬਾਅਦ ਧਰਮਿੰਦਰ ਨੇ ਬਹੁਤ ਸੰਘਰਸ਼ ਕੀਤਾ, ਪਰ ਇੱਕ ਦਿਨ ਉਹਨਾਂ ਨੂੰ ਸਫਲਤਾ ਮਿਲੀ ਜਦ ਉਹਨਾਂ ਨੂੰ ਆਪਣੀ ਪਹਿਲੀ ਵੱਡੀ ਫਿਲਮ ਫੂਲ ਔਰ ਪੱਥਰ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਖਾਣੇ ਬਾਰੇ ਗੱਲ ਕੀਤੇ ਬਿਨਾਂ ਪੰਜਾਬ ਬਾਰੇ ਗੱਲ ਕਰਨਾ ਅਸੰਭਵ ਹੈ, ਕਿਉਂਕਿ ਅੱਜ ਵੀ ਧਰਮਿੰਦਰ ਸਾਹਨੇਵਾਲ ਤੋਂ ਮਠਿਆਈਆਂ ਮੰਗਵਾਉਂਦੇ ਨੇ, ਕਿਉਂਕਿ ਉਹਨਾਂ ਨੂੰ ਇੱਥੋਂ ਦਾ ਗਜਰੇਲਾ ਬਹੁਤ ਪਸੰਦ ਹੈ।
ਪੰਜਾਬ ਦੀ ਗੱਲ ਹੋਵੇ ਔਰ ਖਾਣ ਪੀਣ ਦੀ ਗੱਲ ਨਾ ਹੋਵੇ, ਇਹ ਹੋ ਹੀ ਨਹੀਂ ਸਕਦਾ। ਖਾਣ ਪੀਣ ਦੇ ਲਈ ਅਕਸਰ ਪੰਜਾਬੀ ਜਾਣੇ ਜਾਂਦੇ ਨੇ ਔਰ ਇਹੀ ਸ਼ੌਕ ਧਰਮਿੰਦਰ ਜੀ ਦਾ ਵੀ ਰਿਹਾ ਹੈਗਾ। ਉੱਪਰ ਤੁਸੀਂ ਬੋਰਡ ਦੇਖ ਸਕਦੇ ਹੋ, ਇਹ ਬੋਰਡ ਸਾਹਨੇਵਾਲ ਦੀ ਗਲੀਆਂ ਦੇ ਵਿੱਚ ਆਮ ਚਰਚਾ ਦੇ ਵਿੱਚ ਰਹਿੰਦਾ ਹੈਗਾ, ਲੰਬੜਦਾਰ ਸਵੀਟ ਹਾਊਸ। ਤਾਂ ਇਹ ਸਵੀਟ ਹਾਊਸ ਦੀ ਖਾਸੀਅਤ ਕੀ ਹੈ ਕਿ ਇਸੇ ਸਵੀਟ ਹਾਊਸ ਦੇ ਅੰਦਰੋਂ ਹੀ ਧਰਮਿੰਦਰ ਸਿੰਘ ਦਿਓਲ ਜਿਹੜੀ ਕਹੀਏ ਕਿ ਮਠਿਆਈ ਸੀ ਉਹ ਪਸੰਦ ਕਰਦੇ ਸੀ। ਦੁਕਾਨ ਦੇ ਓਨਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਹੈ ਜਿਹੜੀ ਉਹ ਕਰ ਲੈਂਦੇ ਆ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ, ਕਿੰਨੀ ਕੁ ਪੁਰਾਣੀ ਤੁਹਾਡੀ ਇਹ ਦੁਕਾਨ ਹੈਗੀ, ਇਸ ਦੁਕਾਨ ਦਾ ਜ਼ਿਕਰ ਕਰੀਏ ਤਾਂ?
ਪੈਂਤੀ ਸਾਲ ਦਾ ਹੀ ਮੈਨੂੰ ਹੋ ਗਏ ਤੇ ਮੇਰਾ ਮੇਰਾ ਦਾਦਾ ਕਰਦਾ ਰਿਹਾ, ਫਿਰ ਮੇਰੇ ਭਾਪੇ ਨੇ ਕੀਤੀ, ਉਦੋਂ ਬਾਅਦ ਪੈਂਤੀ ਸਾਲ ਮੈਨੂੰ ਹੋ ਗਏ।
ਅੱਛਾ ਜੀ,
ਤੇ
ਬਹੁਤ ਚਰਚਾ ਦੇ ਵਿੱਚ ਤੁਹਾਡੀ ਦੁਕਾਨ ਰਹਿੰਦੀ ਹੈ, ਕਹਿੰਦੇ ਧਰਮਿੰਦਰ ਜੀ ਇਸੇ ਦੁਕਾਨ ਤੋਂ ਬਹੁਤ ਸਾਰੀ ਮਠਿਆਈਆਂ ਸਪੈਸ਼ਲ ਬੰਬੇ ਮੰਗਵਾਉਂਦੇ ਸੀਗੇ।
ਜਿਹੜਾ ਵੀ ਕੋਈ ਬੰਦਾ ਜਾਂਦਾ ਸੀ ਗਾਜਰ ਬਾਗ ਦਾ ਬਰਫੀ ਲੈ ਲੈ ਕੇ ਜਾਂਦੇ ਜ਼ਰੂਰ ਉਹਨੇ ਵਾਸਤੇ।
ਅੱਛਾ ਜੀ,
ਇਹ ਕੋਈ ਬਾਹਰੋਂ ਆਇਆ ਸੀ ਕੈਨੇਡਾ ਤੋਂ, ਉਹ ਫਿਰ ਕਰਨ ਦਿਓਲ ਦੇ ਵਿ- ਵਿਆਹ ਨੂੰ ਹੈ ਨਾ ਲੈ ਕੇ ਕਹਿੰਦੇ ਪਿੰਡੋਂ ਕੋਈ ਚੀਜ਼ ਲੈ ਕੇ ਚੱਲੀਏ, ਫਿਰ ਉਹ ਬਰਫੀ ਲੈ ਕੇ ਆਏ।
ਤੇ ਤੁਹਾਡੀ ਦੁਕਾਨ ਤੇ ਕਦੇ ਆਈ ਸੀ ਧਰਮਿੰਦਰ ਜੀ ਇੱਥੇ ਕੁਝ ਲੈਣ ਲਈ ਸਪੈਸ਼ਲ ਆਏ ਹੋਣ ਕਦੇ, ਜਾਂ ਤੁਹਾਨੂੰ ਕਦੇ ਮਿਲਣ ਆਏ ਹੋਣ?
ਮੈਨੂੰ ਮਿਲੇ ਸੀ ਜੀ, ਮੈਂ ਉਹਨਾਂ ਨੂੰ ਦੱਸਿਆ ਮੈਂ ਸਾਧੂਰਾਂ ਦਾ ਪੋਤਾ, ਮੈਨੂੰ ਮਿਲੇ ਜੱਫੀ ਪਾ ਕੇ ਵਧੀਆ ਮਿਲੇ।
ਅੱਛਾ,
ਹਾਂ, ਇਹ ਮੈਨੂੰ ਕਹਿੰਦੇ ਛੋਟੇ ਆਪਾਂ ਇੱਕ ਦੁਕਾਨ 'ਤੇ ਵੀ ਜ਼ਰੂਰ ਆਊਂਗਾ ਅਤੇ ਆਹ ਸਕੂਲ 'ਚ ਵੀ ਜ਼ਰੂਰ ਆਊਂਗਾ। ਪਰ ਰਸ਼ ਹੀ ਇੰਨਾ ਹੋ ਗਿਆ ਜੀ, ਬੇਤ ਦਾ ਰਸ਼ ਹੋ ਗਿਆ ਉਹਦੇ ਦਾ, ਪੁਲਿਸ ਪੁਲਿਸ ਬਹੁਤ ਬਹੁਤ ਰਸ਼ ਹੋ ਗਿਆ ਸੀ ਜੀ।
ਤੇ ਤੁਹਾਡੀ ਦੁਕਾਨ ਦਾ ਕੀ ਜਿਹੜੀ ਮਠਿਆਈ ਉਹਨਾਂ ਨੂੰ ਸਭ ਤੋਂ ਜ਼ਿਆਦਾ ਪਸੰਦ ਸੀਗੀ?
ਸਾਡੇ ਵਾਲਾ ਗਾਜਰ ਬਾਗ ਜਾਂਦਾ ਸੀ ਜੀ।
ਅੱਛਾ, ਸਪੈਸ਼ਲ ਬੰਬੇ ਮੰਗਵਾਉਂਦੇ ਸੀ।
ਹਾਂ ਜੀ, ਸਪੈਸ਼ਲ ਲੈ ਕੇ ਜਾਂਦੇ, ਗਾਜਰ ਬਾਗ ਜਾਂਦਾ ਸੀ ਜੀ ਬੰਦੇ।
ਤੁਸੀਂ ਵੀ ਕਦੇ ਕੋਰੀਅਰ ਕੀਤਾ ਉਹਨਾਂ ਦੇ ਲਈ?
ਨਹੀਂ, ਅਸੀਂ ਨਹੀਂ ਕੀਤਾ, ਬੰਦੇ ਬਥੇਰੇ ਲਿਜਾਂਦੇ ਰਹਿੰਦੇ ਆ ਜੀ। ਹੁਣ ਜਿਵੇਂ ਸੀਜ਼ਨ ਸ਼ੁਰੂ ਹੋਣਾ, ਕਿਸੇ ਨੇ ਕਿਸੇ ਨੇ ਜਾਣਾ, ਲੈ ਕੇ ਜਾਂਦੇ ਸੀ ਲਾਜ਼ਮੀ
ਮਤਲਬ ਜਿਨ੍ਹਾਂ ਨੇ ਧਰਮਿੰਦਰ ਨੂੰ ਮਿਲਣ ਜਾਣਾ ਤੁਹਾਡੀ ਦੁਕਾਨ ਤੋਂ ਗਜਰੇਲਾ ਸਪੈਸ਼ਲ ਜਾਂਦਾ ਸੀ।
ਲੈ ਕੇ ਜਾਂਦੇ ਸਪੈਸ਼ਲ। ਹਾਂ ਜੀ।
ਤਾਂ ਇਹ ਇਹ ਜਿਹੜਾ ਤੁਸੀਂ ਤਸਵੀਰ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਇਹ ਦੁਕਾਨ, ਕਿਉਂਕਿ ਬਿਲਕੁਲ ਘਰ ਦੇ ਨਜ਼ਦੀਕ ਹੈ, ਤਾਂ ਸ਼ੁਰੂ ਤੋਂ ਹੀ ਜਿਹੜੀ ਇਸ ਦੁਕਾਨ ਦੇ ਨਾਲ ਇੱਕ ਵੱਡਾ ਮੋਹ ਹੈ ਜਿਹੜਾ ਉਹ ਧਰਮਿੰਦਰ ਦਾ ਰਹੇਗਾ ਔਰ ਇਸੇ ਦੁਕਾਨ ਤੋਂ ਜਿਹੜਾ ਗਜਰੇਲਾ ਹੈਗਾ ਉਹ ਧਰਮਿੰਦਰ ਜੀ ਦੇ ਲਈ ਜਾਂਦਾ ਰਿਹਾ।
ਅੱਜ ਵੀ ਉਹਨਾਂ ਦੇ ਪੁਰਾਣੇ ਜਾਣਕਾਰ ਉਹਨਾਂ ਨੂੰ ਯਾਦ ਕਰਦੇ ਨੇ ਤੇ ਦੱਸਦੇ ਨੇ ਕਿ ਕਿਵੇਂ ਉਹ ਧਰਮਿੰਦਰ ਨੂੰ ਮਿਲਣ ਲਈ ਮੁੰਬਈ ਜਾਂਦੇ ਸੀ। ਜਿਵੇਂ ਹੀ ਪਿੰਡ ਵਾਸੀਆਂ ਨੂੰ ਪਤਾ ਲੱਗਾ ਕਿ ਧਰਮਿੰਦਰ ਬਿਮਾਰ ਨੇ, ਉਹਨਾਂ ਨੇ ਧਰਮਿੰਦਰ ਦੀ ਚੰਗੀ ਸਿਹਤ ਲਈ ਪ੍ਰਾਰਥਨਾ ਕੀਤੀ ਅਤੇ ਕਿਹਾ ਕਿ ਉਹ ਕਿਸੇ ਦਿਨ ਪਿੰਡ ਵਾਪਸ ਆਵੇ ਅਤੇ ਉਹ ਉਸ ਨੂੰ ਮਿਲਣਾ ਚਾਹੁੰਦੇ ਨੇ ਅਤੇ ਉਹਨਾਂ ਨੂੰ ਪੁਰਾਣੇ ਸਮੇਂ ਦੀ ਯਾਦ ਵੀ ਆਈ।
ਪਿੰਡ ਦੇ ਵਿੱਚ ਸੱਥ ਦਾ ਮਾਹੌਲ ਹੈ, ਉਸ ਜਗ੍ਹਾ ਦੇ ਉੱਪਰ ਜਾ ਕੇ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋਗੇ ਕਿ ਤਾਸ਼ ਦੀ ਗੇਮ ਹੈ ਜਿਹੜੀ ਉਹ ਚੱਲ ਰਹੀ ਹੈ। ਪਿੰਡ ਦੇ ਨੌਜਵਾਨ ਹੋਣ ਔਰ ਚਾਹੇ ਬਾਕੀ ਦੇ ਬਜ਼ੁਰਗ ਹੋਣ, ਤਮਾਮ ਜਿਹੜੇ ਲੋਕ ਨੇ ਇਕੱਠੇ ਹੋ ਕੇ ਤਾਸ਼ ਖੇਡ ਰਹੇ ਨੇ। ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪੰਕਜ ਕੁਮਾਰ ਸ਼ਰਮਾ ਜੀ।
ਪੰਕਜ ਜੀ, ਕਿਵੇਂ ਦੇਖਦੇ ਹੋ ਧਰਮਿੰਦਰ ਨੇ ਬਹੁਤ ਵੱਡਾ ਨਾਮ ਤੁਹਾਡੇ ਪਿੰਡ ਦਾ ਕੀਤਾ, ਕੋਈ ਯਾਦਾਂ ਉਹਨਾਂ ਨਾਲ ਜੁੜੀਆਂ ਹੋਣ, ਕਦੇ ਮਿਲੇ ਹੋ, ਕਦੇ ਦੇਖਿਆ ਉਹਨਾਂ ਨੂੰ?
ਦੇਖੋ ਜੀ, ਮਿਲੇ ਪਰਸਨਲੀ ਤਾਂ ਨਹੀਂ ਹੈਗੇ, ਦੋ ਕੁ ਵਾਰੀ ਸਾਡੀ ਹੋਸ਼ 'ਚ ਆਏ ਨੇ ਜੀ, ਬਸ ਜਿਵੇਂ ਕੋਲੋਂ ਲੰਘ ਗਏ, ਮਿਲੇ, ਇੱਦਾਂ ਹੀ ਮਿਲੇ ਜੀ ਬਸ। ਬਾਕੀ ਸਾਡੇ ਸੀਨੀਅਰ ਬਜ਼ੁਰਗ ਬੈਠੇ ਨੇ, ਜਿਨ੍ਹਾਂ ਦੇ ਅੱਗੇ ਫਾਦਰ ਜਿਹੜੇ ਨੇ ਉਹ ਉਹਨਾਂ ਦੇ ਨਾਲ ਰਿਲੇਸ਼ਨ ਹੈਗੇ ਵੀ ਸੀਗੇ, ਅਤੇ ਉਹਨਾਂ ਨੂੰ ਕਾਫੀ ਤਕਰੀਬਨ ਅਪਰੋਕਸੀਮੇਟਲੀ ਸੱਤਰ ਕੁ ਸਾਲ ਤਾਂ ਹੋ ਹੀ ਗਏ ਜੀ ਇੱਥੋਂ ਗਿਆ ਨੂੰ, ਪੈਂਹਠ ਸੱਤਰ ਸਾਲ ਹੋ ਗਏ।
ਬਿਲਕੁਲ ਬਿਲਕੁਲ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਜੀ ਬੱਗਾ ਜੀ।
ਬੱਗਾ ਜੀ, ਕਦੇ ਮਿਲੇ ਹੋ ਉਹਨਾਂ ਨੂੰ, ਧਰਮਿੰਦਰ ਜੀ ਨੂੰ?
ਧਰਮਿੰਦਰ ਜੀ ਨੂੰ ਦੇਖਿਆ ਜ਼ਰੂਰ ਹੈ, ਇੱਥੇ ਆਏ ਸੀ ਪ੍ਰਾਇਮਰੀ ਸਕੂਲ 'ਚ, ਇੱਥੇ ਹੀ ਪੜ੍ਹਦੇ ਸੀ, ਸਕੂਲ 'ਚ ਹੀ ਆਏ ਸੀਗੇ ਅੱਜ ਤੋਂ ਦਸ ਕੁ ਸਾਲ ਪਹਿਲਾਂ, ਤੇ ਦੇਖਿਆ ਜ਼ਰੂਰ ਆ, ਗੱਲਬਾਤ ਨਹੀਂ ਹੋਈ ਜੀ।
ਠੀਕ ਹੈ। ਫਿਲਮਾਂ ਦੇਖਦੇ ਹੋ ਉਹਨਾਂ ਦੀਆਂ?
ਫਿਲਮਾਂ ਦੇਖਦੇ ਹਾਂ ਜੀ।
ਕਿਵੇਂ ਲੱਗਦਾ ਜਦੋਂ ਆਪਦੇ ਪਿੰਡ ਦੇ ਉਹ ਵਸਨੀਕ ਦਾ ਨਾਮ ਐਡਾ ਵੱਡਾ ਹੋ ਜਾਏ, ਐਡਾ ਉੱਚਾ ਹੋ ਜਾਏ?
ਪਿੰਡ ਦਾ ਨਾਂ ਰੋਸ਼ਨ ਕੀਤਾ ਜੀ ਉਹਨਾਂ ਨੇ ਸਾਹਨੇਵਾਲ ਦਾ, ਤੇ ਸਾਨੂੰ ਮਾਣ ਆ ਜੀ ਪਿੰਡ ਨੂੰ।
ਜਿਸ ਤਰੀਕੇ ਦੇ ਨਾਲ ਸਿਹਤ ਤੁਹਾਡੀ ਢਿੱਲੀ ਚੱਲ ਰਹੀ ਹੈ, ਦੁਆਵਾਂ ਕਰੋਗੇ ਉਸ ਚੀਜ਼ ਦੇ ਲਈ ਫਿਰ?
ਹਾਂਜੀ, ਦੁਆਵਾਂ ਹੋ ਰਹੀਆਂ ਨੇ ਜੀ, ਪੂਜਾ ਪਾਠ ਵੀ ਹੋ ਰਹੀ ਆ ਜੀ, ਲੰਗਰ ਵੀ ਲੱਗ ਰਹੇ ਨੇ ਵੀ ਠੀਕ ਰਹਿਣ। ਬਾਕੀ ਬਾਊ ਜੀ ਨਾਲ।
ਤੁਹਾਡਾ ਕੀ ਨਾਮ ਹੈ ਬਾਬੂ ਜੀ?
ਮੇਰਾ ਨਾਮ ਬਲਰਾਮ ਪਾਠਕ ਹੈ।
ਜੀ ਜੀ, ਤੁਸੀਂ ਕਦੇ ਮਿਲੇ ਹੋਏ ਹੋ ਉਹਨਾਂ ਨੂੰ, ਕਿਸ ਤਰੀਕੇ ਦੇ ਨਾਲ ਤੁਹਾਡੀਆਂ ਯਾਦਾਂ ਸੀ?
ਦੋ ਹਜ਼ਾਰ ਤਿੰਨ ਚ ਮਿਲਿਆ ਮੈਂ ਇਹਨਾਂ ਨੂੰ।
ਅੱਛਾ ਜੀ,
ਇੱਥੇ ਆਏ ਸੀ ਰਾਤ ਨੂੰ ਇੱਕ ਡੇਢ ਵਜੇ ਆਏ ਸੀ।
ਓਕੇ।
ਬਸ ਮੇਰੇ ਉਹਨਾਂ ਨਾਲ ਜਾਣਦੇ ਸੀ, ਬ੍ਰਦਰ ਨਾਲ ਪੜ੍ਹਦੇ ਸੀਗੇ, ਉਹਨਾਂ ਨੂੰ ਜਾਣਦੇ ਸੀ, ਮੈਨੂੰ ਤਾਂ ਜਾਣਦੇ ਨਹੀਂ ਸੀ, ਐਵੇਂ ਤੁਹਾਨੂੰ ਕਹਿ ਦੇਵਾਂ। ਫਿਰ ਉਹ ਮੋਢੇ ਤੇ ਹੱਥ ਰੱਖ ਕੇ ਇੱਥੇ ਖੂਹ ਕੋਲ ਆ ਗਏ, ਇੱਥੇ ਆ ਜਿਹੜਾ ਜਿੱਥੇ ਉਹ ਕਿਰਾਏ ਤੇ ਰਹਿੰਦੇ ਸੀਗੇ ਮਕਾਨ 'ਚ। ਇਹਨਾਂ ਦੇ ਫਾਦਰ ਇੱਥੇ ਟੀਚਰ ਸੀ ਪ੍ਰਾਇਮਰੀ ਸਕੂਲ ਦੇ ਵਿੱਚ, ਤੇ ਸੰਨੀ ਦਿਓਲ ਜੀ ਦਾ ਵੀ ਬਰਥ ਉਰੇ ਹੋਇਆ। ਬਾਕੀ ਇਹਨਾਂ ਨੇ ਨੌ ਅੱਛੀ ਮਿਹਨਤ ਕੀਤੀ ਆ, ਚੰਗਾ ਨਾਂ ਕਮਾਇਆ। ਸਾਹਨੇਵਾਲ ਨੂੰ ਇਸ ਚੀਜ਼ ਦਾ ਫਖਰ ਆ ਔਰ ਹੋਣਾ ਵੀ ਚਾਹੀਦਾ।
ਸਰ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਜੀ? ਅਕਸ਼ੇ। ਅਕਸ਼ੇ ਜੀ, ਘਰੇ ਕਹਿੰਦੇ ਅਕਸਰ ਜਾਂਦੇ ਰਹਿੰਦੇ ਸੀਗੇ ਬੰਬੇ ਦੇ ਵਿੱਚ?
ਹਾਂਜੀ।
ਕਿਵੇਂ ਦਾ ਫਿਰ ਕੰਮਕਾਰ ਰਹਿੰਦਾ ਸੀ, ਗੱਲਾਂ ਬਾਤਾਂ ਕੀ ਹੁੰਦੀਆਂ ਸੀ ਘਰੇ?
ਹਾਂਜੀ,
ਹਾਂਜੀ ਹਾਂਜੀ। ਤਾਂ ਜਿਹੜੇ ਅਕਸ਼ੇ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਸੀ, ਸ਼ਾਇਦ ਸਿਹਤ ਇਹਨਾਂ ਦੀ ਠੀਕ ਨਹੀਂ ਹੈ। ਦੂਸਰੇ ਪਾਸੇ ਤਾਸ਼ ਦੀ ਬਾਜ਼ੀ ਹੈ ਜਿਹੜੀ ਉਹ ਚੱਲ ਰਹੀ ਸੀ ਕਿ ਪਿੰਡ ਦੇ ਲੋਕ ਦੁਆਵਾਂ ਲਗਾਤਾਰ ਕਰ ਰਹੇ ਨੇ ਕਿ ਕਹਿੰਦੇ ਇਸ ਨੇ ਕੇਵਲ ਸਾਡੇ ਪਿੰਡ ਦਾ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਦੇਸ਼ ਦਾ, ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਧਰਮਿੰਦਰ ਦੇ ਜੱਦੀ ਪਿੰਡ ਦੇ ਵਿੱਚ ਅਸੀਂ ਬੈਠੇ ਹੋਏ ਆ ਔਰ ਸ਼ਰਮਾ ਜੀ ਮੇਰੇ ਨਾਲ ਨੇ, ਜਿਹੜੇ ਉਹਨਾਂ ਦੇ ਬਚਪਨ ਦੇ ਦੋਸਤ ਕਹਿ ਲਓ, ਚਾਹੇ ਉਹਨਾਂ ਦੇ ਕਹਿ ਲਈਏ ਕਿ ਗਵਾਂਢ ਦੇ ਵਿੱਚ ਰਹਿਣ ਵਾਲੇ ਕਹਿ ਲਓ, ਤੇ ਇਹਨਾਂ ਤੋਂ ਪੰਜ ਸਾਲ ਵੱਡੇ ਨੇ।
ਇਹ ਤੇ ਬੜੇ ਆ ਪੰਜ।
ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਉਹਦੇ ਜਿਹੜਾ ਛੋਟਾ ਭਾਈ ਸੀ ਨਾ ਅਜੀਤ, ਉਹ ਮੇਰਾ ਹਮ ਉਮਰ ਸੀਗਾ, ਅਸੀਂ ਇਕੱਠੇ ਰਹੇ ਆ।
ਠੀਕ ਹੈ,
ਉਹ ਆਪਣੇ ਰੇਲਵੇ ਸੀਗਾ ਬਟਾਲੇ।
ਠੀਕ ਹੈ।
ਮੇਰੇ ਪਾਸ ਮੈਂ ਧਰਮਸ਼ਾਲਾ ਰਿਹਾ ਬਾਹਠ ਤੇ ਚੌਂਹਠ ਚ, ਫਿਰ ਉਹ ਮੇਰੇ ਕੋਲ ਆਇਆ ਕਈ ਵਾਰ। ਉਹ ਉੱਥੇ ਕਈ ਦਫਾ ਮਿਲੇ ਵਿਆਹ ਸ਼ਾਦੀਆਂ 'ਚ ਕਈ ਦਫਾ।
ਤੇ ਧਰਮਿੰਦਰ ਨਾਲ ਕਿਵੇਂ ਸੀ ਤੁਹਾਡੀ ਜੀ, ਧਰਮਿੰਦਰ ਜੀ ਨਾਲ ਕਿਵੇਂ ਸੀ?
ਸਾਡੇ ਨਾਲ ਦੋਸਤਾਂ ਨਾਲ ਜਿੱਦਾਂ ਤੁਸੀਂ ਬੈਠੇ ਹੋ ਇੱਦਾਂ।
ਅੱਛਾ,
ਜੇ ਹੁਣ ਵੀ ਆ, ਇੱਕ ਆਇਆ ਸੀ ਤੇ ਦੋ ਤਿੰਨ ਸਾਲ ਹੋ ਗਏ ਤੇ ਮੈਨੂੰ ਮੈਸੇਜ ਮਿਲਿਆ, ਫਿਰ ਮੈਂ ਗਿਆ ਆ ਮਹੰਤਾ ਦਾ ਡੇਰਾ। ਫਿਰ ਉਹ ਸਕੂਲ ਆਇਆ, ਸਕੂਲ ਦੇਖ ਦੂਖ ਕੇ ਫਿਰ ਇਹ ਘੁੰਮ ਕੇ ਫਿਰ ਚਲਾ ਗਿਆ ਲੁਧਿਆਣੇ। ਫਿਰ ਲੁਧਿਆਣੇ ਮੈਂ ਨਾਲ ਰਿਹਾ ਰਾਤ, ਦੂਏ ਦਿਨ ਉਹ ਚਲਾ ਗਿਆ ਬੰਬੇ। ਅਸੀਂ ਇੱਥੇ ਇੱਕ ਦਫਾ ਸ਼ੂਟਿੰਗ ਤੇ ਆਏ ਸੀਗੇ ਬੰਗਿਆ, ਉਦੋਂ ਵੀ ਉਦੋਂ ਇਹਦਾ ਇੱਕ ਹੋਇਆ ਸੀ, ਇਹਨੇ ਉਹ ਉਹ ਕਹਿੰਦੇ ਜਹਾਜ਼ 'ਚ ਸੀਟ ਨਹੀਂ ਹੈਗੀ, ਇਹਨੇ ਐ ਨੋਟ ਸਿੱਟੇ ਸੀਗੇ, ਅਖਬਾਰਾਂ 'ਚ ਆਇਆ ਸੀ ਬਹੁਤ। ਉਹ ਸਾਡੇ
ਤੁਸੀਂ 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 ਮਿਲਦੇ ਹੋਵੋਗੇ ਬੰਬੇ, ਕਦੇ ਉਹਨਾਂ ਦੇ ਘਰ ਗਏ ਹੋਵੋਗੇ?
ਹਾਂ, ਘਰ ਮੈਂ ਕਈ ਵਾਰ ਗਿਆ।
ਜਿਸ ਤਰੀਕੇ ਦੇ ਨਾਲ ਹੁਣ ਬਿਮਾਰ ਚੱਲ ਰਹੇ ਨੇ, ਹਸਪਤਾਲ ਦੇ ਵਿੱਚ ਦਾਖਲ ਸੀਗੇ, ਅਰਦਾਸ ਕਰੋਗੇ ਉਹਨਾਂ ਦੇ ਲਈ ਇੱਕ ਸਿਹਤਯਾਬ ਹੋ ਜਾਣ, ਫਿਰ ਤੋਂ ਵਾਪਸ ਕੰਮ ਤੇ ਪਰਤਣ, ਫਿਰ ਤੋਂ ਵਾਪਸ ਉਹਨਾਂ ਪ੍ਰਸ਼ੰਸਕਾਂ ਦੇ ਵਿੱਚ ਆਉਣ?
ਹਾਂ, ਮੈਨੂੰ ਪਤਾ। ਆਓ, ਉਹ ਬਿਮਾਰ ਹੈਗੇ ਹੁਣ, ਹੂੰ, ਪਤਾ ਲੱਗਿਆ ਆਹ ਅਖਬਾਰਾਂ ਟੀ ਵੀ ਤੇ ਹੀ ਪਤਾ ਲੱਗਿਆ।
ਅਰਦਾਸ ਕਰੋਗੇ ਉਹਨਾਂ ਲਈ?
ਹਾਂ, ਅਸੀਂ ਕਹਿੰਦੇ ਨੇ ਪਰਮਾਤਮਾ ਲੰਮੀ ਉਮਰ ਦੇਵੇ।
ਕਹਿੰਦੇ ਇਸੇ ਸਕੂਲ ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਉਹ ਪੜ੍ਹਾਉਂਦੇ ਰਹੇ ਨੇ, ਉਹ ਧਰਮਿੰਦਰ ਵੀ ਇੱਥੋਂ ਪੜ੍ਹਦੇ ਰਹੇ ਨੇ ਔਰ ਉਸ ਤੋਂ ਬਾਅਦ ਉਹ ਫਗਵਾੜੇ ਜਿਹੜੇ ਚਲੇ ਜਾਂਦੇ ਰਹੇ ਨੇ ਆਪਣੇ ਰਿਸ਼ਤੇਦਾਰ ਦੇ ਕੋਲ, ਔਰ ਇਸ ਤਰੀਕੇ ਦੇ ਨਾਲ ਉਹਨਾਂ ਦਾ ਪਿੰਡ ਦੇ ਵਿੱਚ ਜਿਹੜਾ ਪੂਰਾ ਬਚਪਨ ਹੈਗਾ ਉਹ ਬੀਤਿਆ ਹੈਗਾ।
ਛੇ ਛਪੰਜਾ ਚ ਫਿਰ ਉਹ ਫਿਰ ਫਗਵਾੜੇ ਚਲੇ ਗਏ ਸੀਗੇ।
ਇਸ ਲਈ ਅੱਜ ਹਰ ਕੋਈ ਆਪਣੇ ਤਰੀਕੇ ਦੇ ਨਾਲ ਧਰਮਿੰਦਰ ਨੂੰ ਯਾਦ ਕਰ ਰਿਹਾ ਹੈ। ਧਰਮਿੰਦਰ ਨੂੰ ਸਾਲ ਦੋ ਹਜ਼ਾਰ ਪੰਜ ਵਿੱਚ ਲਾਈਫ ਟਾਈਮ ਅਚੀਵਮੈਂਟ ਲਈ ਜ਼ੀ ਸਿਨੇ ਅਵਾਰਡ ਮਿਲਿਆ ਸੀ। ਸਾਲ ਦੋ ਹਜ਼ਾਰ ਸੱਤ ਵਿੱਚ ਉਹਨਾਂ ਨੂੰ ਪੁਣੇ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੇ ਵਿੱਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਅਤੇ ਆਈਫਾ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਉੱਨੀ ਸੌ ਸਤਾਨਵੇਂ ਵਿੱਚ ਉਹਨਾਂ ਨੂੰ ਹਿੰਦੀ ਸਿਨੇਮਾ ਵਿੱਚ ਯੋਗਦਾਨ ਲਈ Filmfare life time achievement award ਮਿਲਿਆ ਸੀ।
ਤਾਂ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਧਰਮਿੰਦਰ ਨੇ ਸਾਹਨੇਵਾਲ ਤੋਂ ਉੱਠ ਕੇ ਬੰਬੇ ਤੱਕ ਦਾ ਸਫ਼ਰ ਤੈਅ ਕੀਤਾ ਔਰ ਉਹ ਚੀਜ਼ਾਂ ਜਿਸ ਚੀਜ਼ਾਂ ਦੇ ਨਾਲ ਸ਼ਾਇਦ ਤੁਸੀਂ ਪਹਿਲਾਂ ਵਾਕਿਫ ਨਾ ਹੋ, ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਇੱਕ ਛੋਟੇ ਜਿਹੇ ਘਰ ਤੋਂ ਉੱਠ ਕੇ ਬੰਬੇ ਤੱਕ ਦਾ ਸਫ਼ਰ ਧਰਮਿੰਦਰ ਨੇ ਤੈਅ ਕੀਤਾ ਔਰ ਜਿਸ ਨੇ ਬਾਲੀਵੁੱਡ ਦੇ ਵਿੱਚ ਇੱਕ ਵੱਡਾ ਨਾਮ ਨਾ ਖੱਟਿਆ। ਜੁੜੇ ਰਹੋ Zee Punjab Haryana Himachal ਦੇ ਨਾਲ, ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਰਹੇਗਾ।